ਇਸ ਧਰਨੇ ਦੇ ਵਿੱਚ ਬੈਠੇ ਨੇ, ਉਹ ਪਿੰਡਾਂ ਦੇ ਵਿੱਚ ਸਾਡੇ ਦਰਵਾਜ਼ੇ ਬਣੇ ਹੋਏ ਨੇ, ਅੱਜ ਦਰਵਾਜ਼ਿਆਂ ਦੇ ਵਿੱਚ ਇਹਨਾਂ ਨੇ ਬੈਠਣਾ ਸੀ। ਆਹ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਖੇਤਾਂ ਦੇ ਵਿੱਚ ਆਪਣੀ ਜ਼ਮੀਨਾਂ ਦੀ ਰਾਖੀ ਕਰਦੇ ਹੋਏ ਬੈਠੀਆਂ ਨੇ, ਇਹਨਾਂ ਨੇ ਆਪਦੇ ਚੁੱਲ੍ਹੇ ਚੌਂਕਿਆਂ ਤੇ ਕੰਮਕਾਰ ਕਰਨੇ ਤੇ ਅੱਜ ਸਾਡੀ ਅਨਸਰ ਦੀ ਲੋੜ ਬਣਾਤੀ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੇ ਵੀ ਸਾਨੂੰ ਸਾਡੇ ਖੇਤਾਂ ਦੀ ਰਾਖੀ ਕਰਨੀ ਪੈਗੀ ਜਾਂ ਸਾਡੇ ਉਹ ਧੰਦੇ ਜਿਹੜੇ ਧੰਦੇ ਨੂੰ ਕਦੇ ਬਾਬੇ ਨਾਨਕ ਨੇ ਕਿਹਾ ਸੀ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਚਾ ਨਖਿੱਧ ਚਾਕਰੀ, ਮੰਨ ਲਓ ਸਭ ਤੋਂ ਉੱਤਮ ਸਾਡੀ ਖੇਤੀ ਨੂੰ ਦੱਸਿਆ ਸੀ। ਪਰ ਇੱਥੋਂ ਦੀਆਂ ਸਰਕਾਰਾਂ ਨੇ ਅੱਜ ਜਿਹੜੀ ਖੇਤੀ ਹੈ ਇਹਨੂੰ ਇਸ ਤਰ੍ਹਾਂ ਦਾ ਧੰਦਾ ਬਣਾਤਾ ਜਿਵੇਂ ਬਲੈਕ ਕਰਨੀ ਹੁੰਦੀ ਹੈ। ਅੱਜ ਜਿਹੜੀ ਦੋ ਨੰਬਰ ਦੀ ਸ਼ਰਾਬ ਹੈ ਉਹ ਪਿੰਡਾਂ 'ਚ ਦੁਕਾਨਾਂ ਤੇ ਕਿਤੇ ਮਰਜ਼ੀ ਖਰੀਦ ਲਓ, ਸੋਨੂੰ ਸ਼ਰੇਆਮ ਮਿਲ ਜੂਗੀ। ਪਰ ਜੇ ਖੇਤੀ 'ਚ ਬੀਜਣ ਵਾਲੇ ਬੀਜ ਲੈਣੇ ਨੇ ਉਹ ਤਿੰਨ ਸੌ ਰੁਪਏ ਕਿਲੋ, ਚਾਰ ਸੌ ਰੁਪਏ ਕਿਲੋ ਜੀਰੀ ਦੀ ਜੀਰੀ ਦਾ ਬੀਜ ਐਤਕੀ ਖਰੀਦਿਆ ਕਿਸਾਨਾਂ ਨੇ। ਮੱਕੀ ਦਾ ਬੀਜ ਪਾਇਆ ਪਹਿਲਾਂ, ਜਿਹੜਾ ਪਿਛਲੀ ਵਾਰ ਬੱਤੀ ਸੌ ਏਕੜ ਦਾ ਮਿਲਦਾ ਸੀ, ਐਤਕੀ ਭਰਾਵੋ ਚੌਂਹਠ ਸੌ ਰੁਪਏ ਏਕੜ ਦਾ ਬੀਜ ਪਾਇਆ ਸੀ ਨੇ। ਆਹ ਹਾਲਤ ਇੱਥੋਂ ਦੀਆਂ ਸਰਕਾਰਾਂ ਨੇ ਕਰੀ ਹੈ। ਆਪਾਂ ਲੋਕਾਂ ਨੂੰ ਕਹਿੰਦੇ ਆ ਰਹੇ ਵੀ ਭਰਾਵੋ ਆਹ ਜਿਹੜਾ ਜ਼ਮੀਨਾਂ ਦਾ ਮਸਲਾ ਆ, ਪਿੰਡਾਂ ਦੇ ਵਿੱਚ ਜਿਹੜੇ ਘਰ ਢਾਏ ਜਾ ਰਹੇ ਨੇ ਨਸ਼ੇ ਤਸਕਰਾਂ ਦੇ ਨਾਂ ਤੇ, ਇਹ ਨਸ਼ੇ ਤਸਕਰਾਂ ਦੇ ਘਰ ਨਹੀਂ ਢਾਏ ਜਾ ਰਹੇ, ਇਸ ਬਲਡੋਜ਼ਰ ਨੇ ਸਾਡੇ ਘਰਾਂ ਤੱਕ ਆਉਣਾ ਹੈ। ਠੀਕ ਹੈ, ਅੱਜ ਰਸਤਾ ਇਹਨਾਂ ਨੇ ਉੱਧਰ ਦੀ ਬਣਾਇਆ ਹੈ ਵੀ ਉਹਨਾਂ ਦੇ ਨਾਲ ਕੋਈ ਖੜਨਾ ਨਹੀਂ, ਕਿਉਂਕਿ ਨਸ਼ੇ ਤਸਕਰੀ ਦੇ ਨਾਂ ਤੇ ਨਸ਼ਾ ਤਸਕਰ ਕਰਨ ਵਾਲਿਆਂ ਨੇ ਸਾਡੇ ਨੌਜਵਾਨ ਮੁੰਡਿਆਂ ਨੂੰ ਬਹੁਤ ਨੂੰ ਮੌਤ ਦੇ ਘਾਟ ਉਤਾਰਿਆ ਹੈ ਵੀ ਇਸ ਕਰਕੇ ਲੋਕ ਉੱਧਰ ਉਹਨਾਂ ਦੇ ਹੱਕ ਦੇ ਵਿੱਚ ਘੱਟ ਕਰ ਘੱਟ ਖੜਨਗੇ। ਪਰ ਜੇ ਸਾਰੀ ਹਾਲਤ ਨੂੰ ਮਿਲਾ ਲਿਆ ਜਾਵੇ ਭਰਾਵੋ, ਅਸਲ ਦੇ ਵਿੱਚ ਸਰਕਾਰ ਉਹ ਘਰ ਢਾਣ ਲੱਗੀ ਹੋਈ ਹੈ ਜਿਹੜੇ ਘਰ ਬੇਨਾਮੀਆਂ ਜ਼ਮੀਨਾਂ ਦੇ ਉੱਪਰ ਬਣੇ ਹੋਏ ਨੇ, ਕਿਉਂਕਿ ਪੰਜਾਬ ਸਰਕਾਰ ਇੱਕ ਲੈਂਡ ਬੈਂਕ ਬਣਾ ਕੇ ਜਿਹੜੀ ਬੇਨਾਮੀ ਪ੍ਰਾਪਰਟੀ ਹੈ, ਚਾਹੇ ਉਹ ਵਕਫ ਬੋਰਡ ਦੇ ਨਾਂ ਹੈ, ਚਾਹੇ ਉਹ ਸ਼ਾਮਲਾਟ ਜ਼ਮੀਨ ਹੈ, ਚਾਹੇ ਉਹ ਨਜ਼ੂਲ ਜ਼ਮੀਨ ਹੈ, ਇਸੇ ਤਰ੍ਹਾਂ ਦੀਆਂ ਗਿਆਰਾਂ ਤਰ੍ਹਾਂ ਦੀਆਂ ਕੈਟਾਗਰੀਆਂ ਨੇ ਭਰਾਵੋ ਜ਼ਮੀਨਾਂ ਦੀਆਂ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਪਈਆਂ ਨੇ। ਇੱਕ ਲਾਲ ਲੀਖ ਦੇ ਅੰਦਰ ਆਉਂਦੀ ਹੈ। ਮੰਨ ਲਓ ਐ ਕੁੱਲ ਮਿਲਾ ਕੇ ਹਰੇਕ ਪਿੰਡ ਇਸ ਤਰ੍ਹਾਂ ਦੀਆਂ ਬੇਨਾਮੀਆਂ ਜ਼ਮੀਨਾਂ ਦੇ ਉੱਪਰ ਕੋਈ ਪਿੰਡ ਵਸਿਆ ਹੋਇਆ ਹੈ, ਕਿਤੇ ਮਜ਼ਦੂਰ ਵੀਰਾਂ ਨੇ ਘਰ ਪਾਏ ਹੋਏ ਨੇ, ਜਾਂ ਇਸ ਤਰ੍ਹਾਂ ਕਿਤੇ ਜਿਹੜੇ ਖੇਤ ਨੇ, ਜਿਵੇਂ ਆਪਾਂ ਦੇਖਿਆ ਇੱਧਰ ਪਿੰਡ ਬਠੋਈ ਕਲਾਂ, ਉਹ ਜਿਹੜੀ ਸ਼ਾਮਲਾਟ ਜ਼ਮੀਨ ਹੈ ਜਿਹੜੀ ਆਪਣੀਆਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਕੱਟੀ ਹੋਈ ਹੈ ਭਰਾਵੋ। ਆ ਪ੍ਰਸ਼ਾਸਨ ਆਇਆ ਚੜ ਕੇ, ਉੱਥੇ ਵੀ ਕੋਈ ਸਬੂਤ ਨਹੀਂ, ਕੋਈ ਗੱਲ ਨਹੀਂ, ਕੋਈ ਦਲੀਲ ਨਹੀਂ। ਸੁਪਰੀਮ ਕੋਰਟ ਦਾ ਫੈਸਲਾ ਵੀ ਉਹਨਾਂ ਦੇ ਹੱਕ ਦੇ ਵਿੱਚ ਹੈ, ਹਾਈ ਕੋਰਟ ਦਾ ਫੈਸਲਾ ਵੀ ਉਹਨਾਂ ਦੇ ਹੱਕ ਦੇ ਵਿੱਚ ਹੈ। ਉਹ ਜ਼ਮੀਨ ਦੇ ਉੱਪਰ ਲੋਨ ਲਈ ਜਾਂਦੇ ਨੇ, ਮੋਟਰਾਂ ਵੀ ਲੱਗੀਆਂ ਹੋਈਆਂ ਨੇ। ਜਦੋਂ ਉਹ ਬਜ਼ੁਰਗਾਂ ਨੇ ਜ਼ਮੀਨਾਂ ਨੂੰ ਤੋੜ ਕੇ, ਝਾੜ ਸਸਰਾਂ ਨੂੰ ਪੱਟ ਕੇ ਅੱਜ ਵਾਹੀਯੋਗ ਬਣਾ ਲਈਆਂ ਜ਼ਮੀਨਾਂ, ਜ਼ਮੀਨਾਂ ਉਪਜਾਊ ਹੋ ਗਈਆਂ। ਅੱਜ ਉਹ ਜ਼ਮੀਨ ਦੀ ਮਾਲਕ ਇੱਥੋਂ ਦੀ ਸਰਕਾਰ ਬਣ ਗਈ, ਕਹਿੰਦੇ ਅਸੀਂ ਕਬਜ਼ਾ ਲੈਣਾ। ਇਸੇ ਤਰ੍ਹਾਂ ਭਰਾਵੋ ਕਹਾਣੀ ਇਸ ਜ਼ਮੀਨ ਦੀ ਹੈ, ਕੱਲੀ ਇਸ ਦੀ ਗੱਲ ਨਹੀਂ। ਜਿਉਂ ਜ਼ਮੀਨ ਦਾ ਮਸਲਾ ਆਪਾਂ ਲੜੀ ਜਾਂਦੇ ਆ, ਸਾਢੇ ਸੱਤ ਸੌ ਏਕੜ ਜ਼ਮੀਨ ਦਾ ਮਸਲਾ, ਇਸੇ ਤਰ੍ਹਾਂ ਆਪਣਾ ਦੁੰਨੇਵਾਲ ਬਠਿੰਡੇ ਦੇ ਵਿੱਚ ਨੈਸ਼ਨਲ ਹਾਈਵੇ ਦੇ ਅਕਵਾਇਰ ਕਰਨ ਜਾ ਰਹੇ ਨੇ ਜ਼ਮੀਨ, ਜਿੱਥੇ ਉਦੋਂ ਸੱਤ ਕਿਲੋਮੀਟਰ ਪਿੱਛੇ ਸੱਤਰ ਲੱਖ ਕਿੱਲੇ ਦਾ ਮੁਆਵਜ਼ਾ ਦੇਈ ਜਾਂਦੀ ਹੈ ਸਰਕਾਰ, ਸੱਤ ਕਿਲੋਮੀਟਰ ਅੱਗੇ ਅੱਸੀ ਦਾ ਕਿੱਲੇ ਦਾ ਮੁਆਵਜ਼ਾ ਦੇਈ ਜਾਂਦੀ ਹੈ। ਪਰ ਉਹ ਦੁੰਨੇਵਾਲ ਦੇ ਲੋਕਾਂ ਨੂੰ ਚਾਲੀ ਲੱਖ ਰੁਪਏ ਦਾ ਮੁਆਵਜ਼ਾ ਜਿਹੜੀ ਹੈ ਸਰਕਾਰ ਉਹ ਦੇ ਰਹੀ ਹੈ। ਭਰਾਵੋ, ਸਰਕਾਰ ਉਹ ਰਸਤਾ ਦੇਖਦੀ ਹੈ ਕਿੱਥੋਂ ਕਿਵੇਂ ਇਸ ਤਰ੍ਹਾਂ ਦਾ ਨਮੋਕਲਾ ਰਸਤਾ ਬਣਾ ਲਈਏ, ਜਿਹੜੀਆਂ ਜ਼ਮੀਨਾਂ ਨੇ ਅਸੀਂ ਇਹਨਾਂ ਤੇ ਕਬਜ਼ਾ ਕਰ ਲਈਏ। ਸਾਡੇ ਭਰਾਵਾਂ ਨੂੰ ਇਹ ਭੁਲੇਖਾ ਲੱਗਦਾ ਹੋਊਗਾ, ਕਿਉਂਕਿ ਭਰਾਵੋ ਇੱਕ ਜਿਹੜੀ ਗੱਲ ਹੈ ਉਹ ਬੜੀ ਤਰਸਯੋਗ ਹਾਲਤ ਹੈ, ਕਿਉਂਕਿ ਜਿਵੇਂ ਅੱਜ ਇਹ ਜਿਹੜਾ ਮਸਲਾ ਹੈ, ਇਹ ਮਸਲਾ ਪਤਾ ਲੱਗਿਆ ਵੀ ਸੋਲਾਂ ਪਰਿਵਾਰਾਂ ਦੇ ਨਾਲ ਜੁੜਿਆ ਹੋਇਆ ਹੈ। ਸੋਲਾਂ ਪਰਿਵਾਰਾਂ ਦੇ ਵਿੱਚੋਂ ਜੇ ਗਾਹਾਂ ਬੱਚੇ ਵਿਆਹੇ ਜਾਂਦੇ ਨੇ, ਐਵੇਂ ਮਿਲਾ ਕੇ ਪੱਚੀ ਤੀਹ ਪਰਿਵਾਰ ਬਣ ਜਾਂਦੇ ਨੇ। ਪਰ ਜਿਹੜੀ ਦੂਜੀ ਜ਼ਮੀਨ ਹੈ, ਜਿਹੜੀ ਡੇਰਿਆਂ ਦੇ ਨਾਂ ਜ਼ਮੀਨ ਹੈ, ਕਹਿ ਦਈਏ ਉੱਨੀ ਸੌ ਸੱਤ ਤੋਂ ਲੈ ਕੇ ਇਹ ਪਰਿਵਾਰ ਵਾਹੁੰਦੇ ਬੀਜਦੇ ਆ ਰਹੇ ਨੇ, ਉਹ ਸਾਰੇ ਪਿੰਡ ਕੋਲੇ ਮਾਲਕੀ ਹੈ, ਕਿਸੇ ਕੋਲੇ ਕਿੰਨੀ ਹੈ, ਕਿਸੇ ਕੋਲੇ ਕਿੰਨੀ ਹੈ। ਉਹ ਸਾਲ ਦੇ ਵਿੱਚ ਭਰਾਵੋ ਇੱਥੇ ਇਕੱਠ ਨਹੀਂ ਹੈਗਾ, ਗਿਣਤੀ ਨਹੀਂ ਹੈਗੀ। ਇਹ ਹਾਲਤ ਜੇ ਸਾਡੀ ਰਹੀ ਭਰਾਵੋ, ਅਸੀਂ ਮਾਰ ਖਾਵਾਂਗੇ। ਬਠੋਈ ਪਿੰਡ ਗਿਆ, ਲੇਟ ਹੋਇਆ, ਪੰਜਾਹ ਸੱਠ ਕਿਲੋਮੀਟਰ ਤੋਂ ਜਦ ਨੂੰ ਆਇਆ, ਐਧਰ ਨੂੰ ਪ੍ਰਸ਼ਾਸਨ ਕੁਛ ਮਰਜ਼ੀ ਕਰਦੇ ਬਾਈ।
ਠੀਕ ਹੈ, ਬੀਕੇਯੂ ਏਕਤਾ ਉਗਰਾਹਾਂ ਖੜਦੀ ਹੈ, ਪਰ ਭਰਾਵੋ, ਜਦੋਂ ਨੂੰ ਆਉਣੇ ਆ ਉਦੋਂ ਪਹਿਲਾਂ ਕੰਮ ਨਿਬੜ ਜਾਣਾ ਸਾਰਾ ਕੁਝ। ਮੈਂ ਪਿੰਡ ਵਾਲੇ ਭਰਾਵਾਂ ਨੂੰ ਇਹ ਦੱਸਣਾ ਚਾਹਣਾ ਵੀ ਇਹ ਜੇ ਅੱਜ ਕਹਿ ਲਈਏ ਵੀ ਅੱਜ ਆ ਨੈਸ਼ਨਲ ਹਾਈਵੇ ਦੇ ਵਿੱਚ ਜ਼ਮੀਨ ਅਕਵਾਇਰ ਹੋ ਰਹੀ ਹੈ, ਵੀ ਇਹ ਤਾਂ ਯਾਰ ਕੁਝ ਪਰਿਵਾਰਾਂ ਦਾ ਮਸਲਾ ਹੈ, ਐਵੇਂ ਸੋਚ ਕੇ ਭਰਾਵੋ ਕੰਮ ਨਹੀਂ ਚੱਲਣਾ। ਜੇ ਆਹ ਜ਼ਮੀਨ ਬਿਨਾਂ ਮੁਆਵਜ਼ਾ ਦਿੱਤੇ ਸਰਕਾਰ ਲੈ ਜਾਂਦੀ ਹੈ, ਤਾਂ ਜਿਹੜੀ ਦੂਜੀ ਡੇਰਿਆਂ ਦੇ ਨਾਂ ਹੈ ਉਹਦੀ ਵਾਰੀ ਆਉਣੀ ਹੈ। ਜੇ ਉਹ ਲੈ ਜਾਂਦੀ ਹੈ, ਉਦੋਂ ਬਾਅਦ ਸਾਡੀਆਂ ਜਿਹੜੀਆਂ ਜੱਦੀ ਜਾਇਦਾਦਾਂ ਨੇ ਭਰਾਵੋ, ਉਹ ਸਾਰੀਆਂ ਸਾਡੇ ਤੋਂ ਖੋਹਣੀਆਂ ਨੇ, ਕਿਉਂਕਿ ਪੰਜਾਬ ਨੂੰ ਤਿੰਨ ਸਨਅਤੀ ਗਲਿਆਰਿਆਂ ਦੇ ਵਿੱਚ ਇੱਥੋਂ ਦੇ ਸਰਕਾਰਾਂ ਨੇ ਵੰਡਤਾ ਵੀ ਤਿੰਨ ਸਨਅਤੀ ਗਲਿਆਰੇ ਬਣਨੇ ਨੇ ਪੰਜਾਬ ਦੇ ਵਿੱਚ। ਉਹਦੇ ਵਿੱਚੋਂ ਆ ਜਿਹੜਾ ਲੈਂਡ ਬੈਂਕ ਵਾਲਾ ਨਵਾਂ ਕਾਨੂੰਨ ਹੈ ਸਰਕਾਰ ਲੈ ਕੇ ਆਈ ਹੈ ਵੀ ਜਿਹੜੀਆਂ ਬੇਨਾਮੀਆਂ ਪ੍ਰਾਪਰਟੀਆਂ ਨੇ ਉਹ ਸਰਕਾਰ ਆਪਦੇ ਅਧੀਨ ਕਰਕੇ ਉਹ ਕਿਵੇਂ ਮਰਜ਼ੀ ਕਿਸੇ ਕਾਰਪੋਰੇਟ ਘਰਾਣੇ ਨੂੰ ਸੌਂਪ ਦੇ, ਇੱਧਰ ਨੂੰ ਚੱਲਿਆ ਹੋਇਆ ਮਸਲਾ ਹੈ। ਇਸ ਕਰਕੇ ਭਰਾਵੋ ਲੋੜ ਬਣਦੀ ਹੈ, ਜੇ ਇਹ ਜ਼ਮੀਨਾਂ ਬਚਾਉਣੀਆਂ ਨੇ ਤਾਂ ਘਰ ਘਰ ਦਾ ਬੰਦਾ ਆਹ ਮੈਦਾਨ ਦੇ ਵਿੱਚ ਆ ਕੇ ਹਾਜ਼ਰ ਹੋ। ਆ ਜਿਹੜੇ ਇਕੱਠ ਨੇ ਅੱਜ ਬਾਹਰ ਤੋਂ ਆ ਕੇ ਇੰਨੇ ਇਕੱਠ ਹੋਏ ਨੇ, ਐਦੋਂ ਦੁੱਗਣੇ ਤਿੱਗਣੇ ਇਕੱਠ ਸਾਨੂੰ ਪਿੰਡ ਦੇ ਚਾਹੀਦੇ ਨੇ, ਸਾਡੇ ਪਿੰਡਾਂ ਦੇ ਹੋਣੇ ਚਾਹੀਦੇ ਨੇ, ਕਿਉਂਕਿ ਇਹ ਪਿੰਡ ਪਿੰਡ ਦੀ ਕਹਾਣੀ ਬਣਨੀ ਹੈ। ਪਟਿਆਲੇ ਜ਼ਿਲ੍ਹੇ ਦੇ ਵਿੱਚ ਭਰਾਵੋ ਜਿੰਨੀ ਕੁ ਆਪਣੀ ਹਾਲਤ ਹੈ ਬੀਕੇਯੂ ਏਕਤਾ ਉਗਰਾਹਾਂ ਦੇ ਪੱਕੇ ਕੇਡਰ ਦੀ, ਉਹ ਐਡੀ ਵੱਡੀ ਤਾਕਤ ਨਹੀਂ ਹੈਗੀ ਜਿਹੜੀ ਮੌਕੇ ਦਾ ਦੋਏ ਥਾਂ ਦੋਏ ਜਗ੍ਹਾ ਤੇ ਪੈਰ ਪਸਾਰ ਲੇ। ਠੀਕ ਹੈ, ਕਹਿ ਦੇਣਾ ਵੀ ਸੂਬਾ ਸਾਡੀ ਪਿੱਠ ਤੇ ਖੜਿਆ ਹੈ, ਪਰ ਇਹ ਮਸਲੇ ਸੰਗਰੂਰ ਦੇ ਵਿੱਚ ਵੀ ਚੱਲੀ ਜਾਂਦੇ ਨੇ, ਬਠਿੰਡੇ ਦੇ ਵਿੱਚ ਵੀ ਚੱਲੀ ਜਾਂਦੇ ਨੇ, ਮਲੇਰਕੋਟਲੇ ਦੇ ਵਿੱਚ ਵੀ ਇਹ ਮਸਲਾ ਚੱਲੀ ਜਾਂਦਾ ਹੈ। ਇਸ ਕਰਕੇ ਸਾਡੇ ਗੁਰੂ ਸਾਹਿਬਾਨ ਇਹ ਗੱਲ ਕਹਿ ਕੇ ਗਏ ਨੇ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਾਂ ਵੀ ਇੱਕ ਨਾਰਾ ਲਾਉਣੇ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜੇ ਆਪਾਂ ਨੇ ਆਪਣੀ ਰਾਖੀ ਕਰਨੀ ਹੈ ਤਾਂ ਭਰਾਵੋ ਆਪਾਂ ਨੂੰ ਘਰ ਘਰ ਦੇ ਜੀ ਨੂੰ, ਘਰ ਘਰ ਦੇ ਪਰਿਵਾਰ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ, ਕਿਸਾਨ ਵੀਰਾਂ ਨੂੰ ਲਾਮਬੰਦ ਹੋਣਾ ਪੈਣਾ ਹੈ, ਤਾਂ ਕਿ ਇਸ ਜ਼ੁਲਮੀ ਰਾਖਸ਼ ਦਾ ਜਿਹੜਾ ਟੱਕਰਾ ਹੈ ਉਹ ਆਪਾਂ ਕਰ ਸਕੀਏ। ਇਹਨਾਂ ਗੱਲਾਂ ਦੇ ਨਾਲ ਮੈਂ ਆਪਣੀ ਜਗ੍ਹਾ ਲੈਣਾ। ਬੁਲਾਓ ਤੇ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।